ਇੰਡਸਟਰੀ ਦੇ ਵਿੱਚ ਇੱਕ ਹੋਰ ਘਾਟਾ ਪਿਆ ਆ ਦਰਅਸਲ ਖਾਨ ਸਾਹਿਬ ਦੇ ਪਿਤਾ ਜੀ ਦਾ ਦਿਹਾਂਤ ਹੋ ਗਿਆ ਥੋੜੇ ਦੇਰ ਪਹਿਲਾਂ ਥੋੜਾ ਸਮਾਂ ਪਹਿਲਾਂ ਜਿਹੜਾ ਆ ਉਹਨਾਂ ਦੀ ਮਾਤਾ ਦਾ ਦਿਹਾਂਤ ਹੋਇਆ ਸੀਗਾ ਤੇ ਹੁਣ ਉਹਨਾਂ ਦੇ ਫਾਦਰ ਸਾਹਿਬ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਖਾਨ ਸਾਹਿਬ ਜਿਹੜੇ ਨੇ ਤੁਸੀਂ ਦੇਖਿਆ ਹੋਣਗੇ ਉਹ ਤਸਵੀਰਾਂ ਕਿਵੇਂ ਉਹ ਫੁੱਟ ਫੁੱਟ ਰੋਂਦੇ ਸੀਗੇ ਜਦੋਂ ਉਹਨਾਂ ਦੀ ਮਾਤਾ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗਈ ਸਨ ਤੇ ਹੁਣ ਉਹਨਾਂ ਕੋਲੇ ਉਹਨਾਂ ਦੇ ਪਿਤਾ ਜੀ ਬਚਦੇ ਸਨ ਉਹ ਵੀ ਇਸ ਗਮ ਨੂੰ ਕਹਿੰਦੇ ਸਹਾਰ ਨਹੀਂ ਸਕੇ ਹਾਰਟ ਅਟੈਕ ਹੋਇਆ ਉਹਨਾਂ ਨੂੰ ਔਰ ਉਹਨਾਂ ਦੀ ਮੌਤ ਦਸੀ ਜਾ ਰਹੀ ਆ ਖਾਨ ਸਾਹਿਬ ਦੇ ਉੱਤੇ ਦੁੱਖਾਂ ਦਾ ਪਹਾੜ ਹੈ ਔਰ ਇਹ ਬਹੁਤ ਦੁਖਦਾਇਕ ਖਬਰ ਹੈ ਕਿ ਦੋਹੇ ਜਿਹੜੇ ਉਹਦੇ ਵਾਲਦਾਂ ਜਿਹੜੇ ਆ ਉਹ ਚਲੇ ਜਾਣ ਇਸ ਦੁਨੀਆ ਤੋਂ ਖਾਨ ਸਾਹਿਬ ਦੇ ਮਾਤਾ ਜਿਹੜੇ ਸਨ ਉਹ ਥੋੜਾ ਸਮਾਂ ਪਹਿਲਾਂ ਹੀ ਉਹ ਉਹਨਾਂ ਦਾ ਜਿਹੜਾ ਸਪੂਨਾ ਨੂੰ ਸਪੁਰਦ ਦੇ ਖਾਕ ਕੀਤਾ ਗਿਆ ਔਰ ਉਹਨਾਂ ਦੀ ਅੰਤਿਮ ਰਸਮਾਂ ਖਾਨ ਸਾਹਿਬ ਨੇ ਕੀਤੀਆਂ ਪਰ ਹੁਣ ਇਹ ਸਾਂਝ ਦੇ ਵਿੱਚੋਂ ਜਿਹੜੀ ਦੂਸਰੀ ਸਾਂਝ ਸੀ ਜਾਣੇ ਕਿ ਉਹਨਾਂ ਦੇ ਪਿਤਾ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਹਾਰਟ ਟੈਕ ਹੋਇਆ ਦੱਸਿਆ ਜਾ ਰਿਹਾ ਹਾਲਾਂਕਿ ਅੱਧਾ ਘੰਟਾ ਪਹਿਲਾਂ ਜਿਹੜੀ ਇਹ ਖਬਰ ਆਈ ਹੈ ਅਜੇ ਤੱਕ ਬਹੁਤਾ ਕੁਝ ਨਹੀਂ ਪਤਾ ਲੱਗ ਸਕਿਆ ਕਿ ਉਹ ਬਿਮਾਰ ਚੱਲ ਰਹੇ ਸਨ ਜਾਂ ਫਿਰ ਕੀ ਸਨ ਪਰ ਲੱਗਦਾ ਹੈ ਜਿਵੇਂ ਕਿ ਕਿਵੇਂ ਖਾਨ ਸਾਹਿਬ ਦੀ ਮਾਤਾ ਦੇ ਜਾਣ ਦਾ ਵਿਛੋੜਾ ਜਿਹੜਾ ਆ ਉਹਨਾਂ ਨੂੰ ਖਾ ਗਿਆ ਹੋਵੇ ਔਰ ਉਸੇ ਗਾਮ ਨੂੰ ਉਹਨਾਂ ਸਹਾਰਦੇ ਹੋਏ ਇਸ ਫਾਨੀ ਦੁਲੀਆਂ ਨੂੰ ਅਲਵਿਦਾ ਕਹਿ ਗਏ ਨੇ ਖਾਨ ਸਾਹਿਬ ਦੇ ਜਿਹੜੇ ਨੇ ਰਿਸ਼ਤੇਦਾਰ ਜਿਹੜੇ ਦੱਸਦੇ ਨੇ ਕਿ ਇਹਨਾਂ ਦੋਹਾਂ ਦਾ ਬਹੁਤ ਪਿਆਰ ਸੀਗਾ ਯਾਨੀ ਕਿ ਖਾਨ ਸਾਹਿਬ ਤੇ ਖਾਨ ਸਾਹਿਬ ਅਕਸਰ ਆਪਣੇ ਕੰਮਕਾਜ ਨੂੰ ਲੈ ਕੇ ਬਾਹਰ ਰਹਿੰਦੇ ਸਨ ਤੇ ਮਾ ਤੇ ਪੇ ਦੋਹੇ ਘਰ ਦੇ ਵਿੱਚ ਛੋਟੀਆਂ-ਛੋਟੀਆਂ ਸ਼ੋਹਾਂ ਜਿਹੜੀਆਂ ਅਕਸਰ ਇਹਨਾਂ ਦੋਨਾਂ ਨੂੰ ਕਹਿੰਦੇ ਇੱਕ ਦੂਸਰੇ ਦੇ ਨਾਲ ਜੋੜਦੀਆਂ ਸਨ ਬਹੁਤ ਪਿਆਰ ਸੀਗਾ ਔਰ ਇਹ ਇਹ ਗੱਲ ਹੈ ਕਿ ਅਜੇ ਮਾਂ ਨੂੰ ਕਿਉਂਕਿ ਕਹਿ ਲਿਆ ਕਿ ਥੋੜਾ ਸਮਾਂ ਹੀ ਹੋਇਆ ਆ ਤੇ ਹੁਣ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਹੈ ਸ਼ਾਇਦ ਉਹਦੇ ਪਿਤਾ ਜੀ ਉਹਦੀ ਮਾਂ ਦਾ ਵਿਛੋੜਾ ਜਿਹੜਾ ਨਹੀਂ ਚੱਲ ਸਕੇ ਇਸੇ ਕਰਕੇ ਕਹਿੰਦੇ ਨੇ ਹਾਰਟ ਅਟੈਕ ਹੋਇਆ ਔਰ ਮੌਕੇ ਤੇ ਉੱਤੇ ਮੌਤ ਹੋ ਗਈ ਹੈ ਫਿਲਹਾਲ ਇਹ ਤਸਵੀਰਾਂ ਬੇहद ਭਾਵਕ ਨੇ ਖਾਨ ਸਾਹਿਬ ਆਪਣੀ ਮਾਤਾ ਦੇ ਆਪਣੇ ਪਿਤਾ ਤੇ ਬਹੁਤ ਨੇੜੇ ਸਨ ਜਦੋਂ ਸਟਾਰ ਬਣਿਆ ਤੇ ਸਾਰੀਆਂ ਗੱਲਾਂ ਜਿਹੜੀਆਂ ਨੇ ਸੀ ਉਹ ਆਪਣੇ ਮਾਪੇ ਦੇ ਨਾਲ ਕਰਦਾ ਹੁੰਦਾ ਸੀ ਕਿ ਉਹਨਾਂ ਨੇ ਕਿਵੇਂ ਕਿ ਸੰਘਰਸ਼ ਦੇ ਵਿੱਚੋਂ ਖਾਨ ਸਾਹਿਬ ਨੂੰ ਜੜਾਇਆ ਇਥੋਂ ਤੱਕ ਪਹੁੰਚਾਇਆ ਸੋ ਬਹੁਤ ਗਮਗੀਨ ਸਮਾਇਆ ਕਿਉਂਕਿ ਦੋਹੇ ਜੜੇ ਆ ਮਾਤਾ ਤੇ ਪਿਤਾ ਨੂੰ ਇਸ ਦੁਨੀਆ ਤੋਂ ਤੋੜਨਾ ਬਹੁਤ ਔਖਾ ਹੁੰਦਾ ਆ ਔਰ ਖਾਨ ਸਾਹਿਬ ਨੇ ਥੋੜੀ ਦੇਰ ਪਹਿਲਾਂ ਥੋੜਾ ਸਮਾਂ ਪਹਿਲਾਂ ਕਹੀ ਹੈ ਕਿ ਆਪਣਾ ਜੜਾਇਆ ਮਾਤਾ ਜੀ ਨੂੰ ਇਥੋਂ ਤੋੜਿਆ ਤੇ ਹੁਣ ਉਹਨਾਂ ਦੇ ਪਿਓ ਦੀ ਖਬਰ ਆ ਜਾਣੀ ਉਹਨਾਂ ਦੇ ਫਾਦਰ ਸਾਹਿਬ ਦੀ ਖਬਰ ਆਉਣੀ ਆਪਣੇ ਆਪ ਦੇ ਵਿੱਚ ਇਦਾਂ ਹੈ ਕਿ ਸ਼ਾਇਦ ਸਿੰਗਰ ਨੇ ਅਜੇ ਤੱਕ ਉਸ ਦੁੱਖ ਦੇ ਵਿੱਚੋਂ ਬਾਹਰ ਨਹੀਂ ਆਇਆ ਹੋਣਾ ਤੇ ਨਾਲ ਦੇ ਨਾਲ ਰੱਬ ਨੇ ਉਸ ਨੂੰ ਦੂਸਰਾ ਦੁੱਖ ਦਿੱਤਾ ਔਰ ਬਹੁਤ ਕਲੋਜ਼ ਸੀ ਇੱਕ ਦੂਸਰੇ ਦੇ ਇਹ ਪੂਰਾ ਟੱਬਰ ਬੜਾ ਕਲੋਜ਼ ਸੀਗਾ ਇਹ ਤਸਵੀਰਾਂ ਬੇहद ਭਾਵਕ ਤਸਵੀਰਾਂ ਨੇ ਖਾਨ ਸਾਹਿਬ ਤੇ ਉਹਨਾਂ ਦਾ ਪਰਿਵਾਰ ਛੋਟਾ ਜਿਹਾ ਪਰਿਵਾਰ ਜਿਹੜਾ ਆ ਮਾਂ ਤੇ ਬਾਪ ਜਿਹੜੇ ਨੇ ਉਹ ਬਹੁਤ ਖੁਸ਼ ਹੁੰਦੇ ਨੇ ਜਦੋਂ ਉਹਨਾਂ ਦਾ ਬੱਚਾ ਤਰੱਕੀਆਂ ਕਰਦਾ ਹੋਵੇ ਪਰ ਸਿੰਗਰ ਦੇ ਉੱਤੇ ਹੁਣ ਦੁੱਖਾਂ ਦਾ ਪਹਾੜ ਹੈ ਅਜੇ ਜੁਮਾ ਜੁਮਾ ਮਹੀਨਾ ਹੀ ਅਵਿਨੀ ਹੋਇਆ ਮਾਂ ਨੂੰ ਇੱਥੋਂ ਦੁਨੀਆ ਤੋਂ ਅਲਵਿਦਾ ਕੀਤਾ ਇਹਨੂੰ ਔਰ ਹੁਣ ਪਿਓ ਦੀ ਇਹ ਖਬਰ ਔਰ ਪਿਓ ਦੇ ਨਾਲ ਅਜਿਹਾ ਹੋ ਜਾਣਾ ਖਾਨ ਸਾਹਿਬ ਦੇ ਉੱਤੇ ਤੁਸੀਂ ਸੋਚ ਸਕਦੇ ਹੋ ਕਿ ਕਿਵੇਂ ਕੀ ਬੀਤਦੀ ਹੋਏਗੀ ਕਿ ਦੋਹੇ ਜਿਹੜੇ ਸਹਾਰੇ ਨੇ ਉਹ ਖਾਨ ਸਾਹਿਬ ਦੇ ਸਿਰ ਤੋਂ ਉੱਠ ਗਏ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਬੜੀ ਗਮਗੀਨ ਖਬਰ ਹੈ ਕਿਉਂਕਿ ਪਿਛਲੇ ਕਈ ਦਿਨਾਂ ਤੋਂ ਰਾਜਵੀਰ ਜਵੰਦਾ, ਫਿਰਿੰਦਰ ਘੁੰਮਣ ਤੇ ਉਸ ਤੋਂ ਬਾਅਦ ਇਹ ਹੁਣ ਖਬਰ ਆ ਜਾਣੀ ਕਿ ਅੱਜ ਖਬਰ ਆਣੀ ਕਿ ਖਾਨ ਸਾਹਿਬ ਦੇ ਜਿਹੜੇ ਫਾਦਰ ਸਾਹਿਬ ਨੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਔਰ ਇਹ ਦੁੱਖ ਇਸ ਕਰਕੇ ਵੀ ਹੈ ਕਿਉਂਕਿ ਥੋੜਾ ਸਮਾਂ ਹੋਇਆ ਸੈਪਟੰਬਰ ਦੇ ਮਹੀਨੇ ਜਿਹੜਾ ਆ ਉਹਨਾਂ ਦੀ ਮਾਤਾ ਦਾ ਦਿਹਾਂਤ ਹੋਇਆ ਔਰ 25 ਨੂੰ ਹੋਇਆ 27 ਨੂੰ ਸ਼ਾਇਦ ਉਹਨਾਂ ਨੂੰ ਸਪੁਰਦੇ ਖਾਕ ਕੀਤਾ ਔਰ ਤੁਸੀਂ ਅੰਦਾਜ਼ਾ ਲਾਓ ਕਿ ਅਜੇ ਥੋੜਾ ਹੀ ਸਮਾਂ ਹੋਇਆ ਆ ਔਰ ਉਹਨਾਂ ਦੇ ਬਾਪ ਦਾ ਇਸ ਦੁਨੀਆ ਤੋਂ ਚਲੇ ਜਾਣਾ ਕਿੱਡਾ ਵੱਡਾ ਦੁੱਖ ਹੈ ਇਸ ਪੰਜਾਬੀ ਸਿੰਗਰ ਦੇ ਉੱਤੇ ਕਿਉਂਕਿ ਘਰ ਦੇ ਵਿੱਚ ਦੋ ਸਿਵੇ ਚ ਚੱਕਣੇ ਜਾਂ ਸਿਵੇ ਬੜਨੇ ਹਾਲਾਂਕਿ ਇਹ ਕਿਉਂਕਿ ਸਪੁਰਦੇ ਖਾਕ ਕਰਦੇ ਆ ਪਰ ਦੋਹਾਂ ਨੂੰ ਘਰਾਂ ਦੇ ਵਿੱਚੋਂ ਕਿਉਂਕਿ ਦੋਹੇ ਵੱਡੇ ਛਤਰਗੀਆਂ ਹੁੰਦੀਆਂ ਨੇ ਕਿਉਂਕਿ ਆਪਾਂ ਕਹਿੰਦੇ ਆ ਕਿ ਬਾਪੂ ਜਿਹੜਾ ਆ ਉਹ ਇੱਕ ਤਰੀਕੇ ਨਾਲ ਬੰਦਾ ਬੇਪਰਵਾਹ ਹੋਇਆ ਹੁੰਦਾ ਜਦੋਂ ਬਾਪ ਦਾ ਸਾਆ ਸਿਰ ਤੇ ਹੁੰਦਾ ਆ ਔਰ ਮਾਂ ਤੇ ਪੂਰੀ ਛਾਂ ਆ ਦੁਨੀਆ ਦੀ ਉਹ ਕਦੇ ਕਿਤੇ ਨਹੀਂ ਲੱਭਦੀ ਸੁਖਾਨ ਸਾਹਿਬ ਨੂੰ ਇਹ ਦੋਹੇ ਜਿਹੜੇ ਨੇ ਉਹ ਦੁਨੀਆ ਨੂੰ ਇਹ ਛੱਡ ਕੇ ਚਲੇ ਗਏ ਉਹਨਾਂ ਦਾ ਮਾਂ ਤੇ ਬਾਪ ਔਰ ਇੱਕੋ ਸਮੇਂ ਦੇ ਵਿੱਚ ਤੁਸੀਂ ਦੇਖੋ ਵੀ ਥੋੜਾ ਜਿਹਾ ਸਮਾਂ ਵਿੱਚ ਤੇ ਇਹ ਕਿੱਡਾ ਵੱਡਾ ਕਹ ਲਿਆ ਕਿ ਉਹਨਾਂ ਦੇ ਉੱਤੇ ਦੁੱਖਾਂ ਦਾ ਪਹਾੜ ਹੋਏਗਾ ਕਿਵੇਂ ਉਹ ਇੱਕ ਇਸ ਦੁੱਖ ਦੇ ਨਾਲ ਜੜਾ ਨਜਠਣਗੇ ਇਹ ਉਹੀ ਜਾਣਦੇ ਨੇ ਪੰਜਾਬੀ ਸਿੰਗਰ ਖਾਨ ਸਾਹਿਬ ਦੇ ਪਿਤਾ ਦਾ ਦਿਹਾਂਤ ਹੋਇਆ ਆ ਖਬਰਾਂ ਮੁਤਾਬਕ ਕਹਿੰਦੇ ਨੇ ਹਾਰਟ ਅਟੈਕ ਹੋਇਆ ਆ ਸ਼ਾਇਦ ਇੰਜ ਲੱਗ ਰਿਹਾ ਕਿ ਉਸ ਦੀ ਮਾਂ ਦੇ ਜਾਣ ਦਾ ਵਿਛੋੜਾ ਨਹੀਂ ਚੱਲ ਸਕੇ ਇਸ ਕਰਕੇ ਸ਼ਾਇਦ ਇਹ ਉਹਨਾਂ ਨੂੰ ਹੋਇਆ ਸਭ ਕੁਝ ਔਰ ਥੋੜਾ ਹੀ ਸਮਾਂ ਜੜਾ ਆ ਉਸ ਤੋਂ ਬਾਅਦ ਇਹ ਵੀ ਉਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਪਰ ਸਿੰਗਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਆਪਣੀਆਂ ਦੋਹੇ ਛਾਵਾਂ ਜਿਹੜੀਆਂ ਮਾਂ ਤੇ ਬਾਪ ਦੇ ਰੂਪ ਚ ਸਨ ਦੋਹਿਆਂ ਨੂੰ ਜੜਾਇਆ سپੁਰਦੇ ਖਾਕ ਕੀਤਾ ਆ ਕਰਨਾ ਪੈਣਾ ਔਰ ਥੋੜਾ ਦੇ ਪਹਿਲਾਂ ਥੋੜਾ ਸਮਾਂ ਪਹਿਲਾਂ ਉਹਨਾਂ ਨੇ ਆਪਣੀ ਮਾਂ ਨੂੰ ਅਲਵਿਦਾ ਕਿਆ ਤੇ ਹੁਣ ਪਿਓ ਦੀ ਵਾਰੀ ਆ ਜਾਣੀ ਔਰ ਇਹ ਦੁੱਖ ਜਿਹੜੇ ਆ ਕਿਉਂਕਿ ਬੜੇ ਡਾਡੇ ਦੁੱਖ ਹੈ ਸੋ ਇਹ ਪੂਰਾ ਜੱਗ ਹੁੰਦਾ ਆ ਕਿਸੇ ਬੰਦੇ ਦੇ ਲਈ ਕਿਉਂਕਿ ਖਾਨ ਸਾਹਿਬ ਦੀਆਂ ਤਸਵੀਰਾਂ ਦੇ ਵਿੱਚ ਉਹਨਾਂ ਦੀ ਮਾਂ ਉਹਨਾਂ ਦਾ ਬਾਪ ਔਰ ਉਹਨਾਂ ਦੇ ਜਿਹੜੇ ਸਾਥ ਤੇ ਉਹਨਾਂ ਦੀ ਡੁੰਗਾਈ ਜਿਹੜੀ ਹੈ ਹਨਾ ਬਹੁਤ ਚਲਕਦੀ ਸੀਗੀ ਖਾਨ ਸਾਹਿਬ ਦੀਆਂ ਇੰਟਰਵਿਊਜ਼ ਦੇ ਵਿੱਚ ਜਿਹੜੀ ਡੁੰਗਾਈ ਆ ਉਹ ਖਾਸੀ ਚਲਕਦੀ ਨਜ਼ਰ ਆਉਂਦੀ ਸੀਗੀ ਪਰ ਇਹ ਦੋਹੇ ਹੁਣ ਇਸ ਮਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਔਰ ਇਹ ਬਹੁਤ ਵੱਡਾ ਦੁੱਖਾਂ ਦਾ ਪਹਾੜ ਸਿੰਗਰ ਦੇ ਉੱਤੇ ਟੁੱਟਿਆ ਆ ਔਰ ਕਿਉਂਕਿ ਅ ਅਦਿਲ ਨੂੰ ਸ਼ਾਇਦ ਆਪਣੀ ਮਾਂ ਦੀਆਂ ਯਾਦਾਂ ਚੋਂ ਨਿਕਲ ਨੂੰ ਸਮਾਂ ਲੱਗਣਾ ਸੀਗਾ ਪਰ ਉਹਨਾਂ ਦੇ ਪਿਤਾ ਸ਼ਾਇਦ ਇਸ ਗਾਮ ਨੂੰ ਕਿਉਂਕਿ ਉਹਨਾਂ ਦੀ والدہ ਖਾਨ ਸਾਹਿਬ ਦੀ والدہ ਜਿਹੜੇ ਨੇ ਉਹ ਥੋੜਾ ਸਮਾਂ ਪਹਿਲਾਂ ਇਸ ਦੁਨੀਆ ਨੂੰ ਹਲਵੈਦਾ ਕਿਆ ਉਹਨਾਂ ਨੇ ਔਰ ਉਹਨਾਂ ਦੇ ਬਾਪ ਸ਼ਾਇਦ ਇਹ ਵਿਛੋੜਾ ਨਹੀਂ ਚੱਲ ਸਕੇ ਔਰ ਇਸ ਦੁਨੀਆ ਤੋਂ ਜਿਹੜਾ ਆ ਜਾਂਦੇ ਬਣੇ ਨੇ ਉਹਨਾਂ ਨੂੰ ਹਾਰਟ ਅਟੈਕ ਹੋਇਆ ਆ ਦੱਸਿਆ ਜਾ ਰਿਹਾ ਹਾਲਾਂਕਿ ਇਹ ਨਹੀਂ ਪਤਾ ਲੱਗ ਰਿਹਾ ਕਿ ਉਹ ਕਿਸੇ ਹਸਪਤਾਲ ਦੇ ਵਿੱਚ ਦਾਖਲ ਸਨ ਕਿ ਨਹੀਂ ਪਰ ਇਹ ਕਹਿੰਦੇ ਨੇ ਕਿ ਉਹਨਾਂ ਦੀ ਮੌਤ ਹੋ ਗਈ ਆ ਬਹੁਤ ਵੱਡੀ ਖਬਰ ਔਰ ਬਹੁਤ ਦੁਖਦਾਈ ਖਬਰ ਪੰਜਾਬੀ ਇੰਡਸਟਰੀ ਦੇ ਲਈ ਕਿ ਖਾਨ ਸਾਹਿਬ ਦੇ ਹੁਣ ਪਿਤਾ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ